ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ Daljeet's Education World ਉੱਤੇ। ਦੋਸਤੋ, ਅੱਜ ਅਸੀਂ ਫਿਰ ਗੱਲ ਕਰਨ ਜਾ ਰਹੇ ਹਾਂ ਕੁਝ ਜੌਬਸ ਦੀ। ਇਹ ਜਿਹੜੀਆਂ ਜੌਬਸ ਨੇ, ਇਹ ਮੋਗਾ ਦੇ ਆਸ-ਪਾਸ ਦੀਆਂ ਜੌਬਸ ਨੇ ਐਂਡ ਜਿਹੜੀਆਂ ਇਹ ਜੌਬਸ ਨੇ, ਘੱਟ ਪੜ੍ਹੇ ਲਿਖਿਆਂ ਲੋਕਾਂ ਲਈ ਵੀ ਵਿੱਚ ਕਾਫੀ ਜੋਬ ਇਹੋ ਜਿਹੀਆਂ ਨੇ ਜਿਹੜੀਆਂ ਘੱਟ ਪੜ੍ਹੇ ਲਿਖੇ ਲੋਕਾਂ ਲਈ ਨੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਜਾਣਦੇ ਹਾਂ ਕਿ ਕਿਹੜੀਆਂ-ਕਿਹੜੀਆਂ ਨੇ ਨੌਕਰੀਆਂ ਜਿਨ੍ਹਾਂ ਦੀ ਅਸੀਂ ਕਰਾਂਗੇ ਅੱਜ ਕੱਲ੍ਹ। ਸਭ ਤੋਂ ਪਹਿਲਾਂ ਲੋੜ ਹੈ ਜੀ ਇਹਨਾਂ ਨੂੰ ਦੋ ਸੁਪਰਵਾਈਜ਼ਰਸ ਦੀ। ਸਟੱਡੀ ਜਿਹੜੀ ਉਹ ਪਲੱਸ ਟੂ ਜਾਂ ਫਿਰ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਏਜ ਜਿਹੜੀ ਉਹ ਪੱਚੀ ਤੋਂ ਅਠਾਈ ਸਾਲ ਹੈ ਅਤੇ ਟਾਈਮਿੰਗ ਹੈ ਜੋਬ ਦੀ ਸਵੇਰੇ ਸਾਢੇ ਅੱਠ ਤੋਂ ਸਾਢੇ ਸੱਤ ਸ਼ਾਮ ਨੂੰ ਅਤੇ ਸੈਲਰੀ ਜਿਹੜੀ ਬਾਰਾਂ ਤੋਂ ਚੌਦਾਂ ਹਜ਼ਾਰ ਦੇ ਵਿੱਚ ਦਿੱਤੀ ਜਾਏਗੀ। ਨੈਕਸਟ ਜੀ, ਅਕਾਊਂਟੈਂਟ ਦੀ ਜ਼ਰੂਰਤ ਹੈ। ਸੈਲਰੀ ਪੰਜਾਹ ਹਜ਼ਾਰ ਹੈ, ਟਾਈਮਿੰਗ ਅੱਠ ਤੋਂ ਪੰਜ ਵਜੇ ਤੱਕ ਅਤੇ ਇੰਗਲਿਸ਼ ਜਿਹੜੀ ਉਹ ਵਧੀਆ ਹੋਣੀ ਚਾਹੀਦੀ ਹੈ ਅਤੇ ਦੋ ਤਿੰਨ ਸਾਲ ਦਾ ਐਕਸਪੀਰੀਅੰਸ ਵੀ ਹੋਣਾ ਜ਼ਰੂਰੀ ਹੈ। ਨੈਕਸਟ ਹੈ ਜੀ, ਲੜਕੇ ਜਾਂ ਫਿਰ ਲੜਕੀ ਦੀ ਲੋੜ ਹੈ ਡਿਜੀਟਲ ਮਾਰਕੀਟਿੰਗ ਦੇ ਲਈ। ਡਿਜੀਟਲ ਮਾਰਕੀਟਿੰਗ ਦੇ ਲਈ ਲੜਕੇ ਜਾਂ ਫਿਰ ਲੜਕੀ ਦੀ ਜ਼ਰੂਰਤ ਹੈ। ਸੈਲਰੀ ਜਿਹੜੀ ਉਹ ਤੁਹਾਡੀ ਇੰਟਰਵਿਊ 'ਤੇ ਆਧਾਰਿਤ ਹੋਵੇਗੀ ਕਿ ਤੁਹਾਡੀ ਇੰਟਰਵਿਊ ਕਿਹੋ ਜਿਹੀ ਜਾਂਦੀ ਹੈ ਅਤੇ ਟਾਈਮ ਸਵੇਰੇ ਨੌ ਤੋਂ ਛੇ ਵਜੇ ਤੱਕ ਹੈ। ਜੋਬ ਦੀ ਲੋਕੇਸ਼ਨ ਮੋਗਾ ਹੈ। ਨੈਕਸਟ ਹੈ ਜੀ, ਸਿਕਿਉਰਿਟੀ ਗਾਰਡ ਦੀ ਲੋੜ ਹੈ ਜੀ ਫਿਟਨੈਸ ਜਿਮ ਦੇ ਵਿੱਚ। ਸੈਲਰੀ ਜਿਹੜੀ ਅੱਠ ਤੋਂ ਨੌ ਹਜ਼ਾਰ ਰੁਪਏ ਹੈ। ਡੇ ਡੇ ਜੋਬ ਹੈ, ਮਤਲਬ ਨਾਈਟ ਸ਼ਿਫਟ ਨਹੀਂ ਹੈ, ਸਿਰਫ ਡੇ ਦੀ ਡਿਊਟੀ ਹੈ। ਲੋਕੇਸ਼ਨ ਜਿਹੜੀ ਜੋਬ ਦੀ ਉਹ ਮੋਗਾ ਹੈ। ਨੈਕਸਟ ਹੈ ਜੀ ਕਿ G N M, A N M and B S C nursing girls ਦੀ ਜ਼ਰੂਰਤ ਹੈ। ਟਾਈਮ ਸਵੇਰੇ ਨੌ ਤੋਂ ਸੱਤ ਵਜੇ ਤੱਕ ਹੈ। ਸੈਲਰੀ ਸੱਤ ਤੋਂ ਪੰਦਰਾਂ ਹਜ਼ਾਰ ਰੁਪਏ ਹੈ ਅਤੇ ਲੋਕੇਸ਼ਨ ਜਿਹੜੀ ਉਹ ਮੋਗਾ ਹੈ। ਨੈਕਸਟ ਜੋਬ ਹੈ ਜੀ, ਕਾਰ ਡਰਾਈਵਰ ਦੀ ਲੋੜ ਹੈ। ਟਾਈਮਿੰਗ ਸਵੇਰੇ ਨੌ ਤੋਂ ਸੱਤ ਵਜੇ ਤੱਕ, ਸੈਲਰੀ ਜਿਹੜੀ ਉਹ ਦਸ ਹਜ਼ਾਰ ਹੈ ਅਤੇ ਲੋਕੇਸ਼ਨ ਜਿਹੜੀ ਉਹ ਮੋਗਾ ਹੈ। ਅਗਲੀ ਜੋਬ ਹੈ ਜੀ ਕੰਪਿਊਟਰ ਆਪਰੇਟਰ ਦੀ, ਜੋ ਲੜਕੀ ਦੀ ਲੋੜ ਹੈ ਕੰਪਿਊਟਰ ਆਪਰੇਟਰ ਦੇ ਲਈ। ਇੰਗਲਿਸ਼ ਅੱਛੀ ਹੋਣੀ ਚਾਹੀਦੀ ਹੈ। ਸਵੇਰੇ ਨੌ ਤੋਂ ਛੇ ਟਾਈਮਿੰਗ ਹੈ ਅਤੇ ਸੈਲਰੀ ਜਿਹੜੀ ਉਹ ਦਸ ਤੋਂ ਬਾਰਾਂ ਹਜ਼ਾਰ ਦਿੱਤੀ ਜਾਏਗੀ। ਨੈਕਸਟ ਹੈ ਜੀ, ਮੇਡ ਦੀ ਜ਼ਰੂਰਤ ਹੈ ਕੁਕਿੰਗ ਦੇ ਲਈ। ਟਾਈਮ ਸਵੇਰੇ ਸਾਢੇ ਅੱਠ ਤੋਂ ਛੇ ਵਜੇ ਤੱਕ, ਸੈਲਰੀ ਦਸ ਤੋਂ ਬਾਰਾਂ ਹਜ਼ਾਰ, ਮਤਲਬ ਪੂਰਾ ਫੁੱਲ ਡੇ ਰਹਿਣਾ ਪਏਗਾ ਮੇਡ ਨੂੰ ਅਤੇ ਸੈਲਰੀ ਦਸ ਤੋਂ ਬਾਰਾਂ ਹਜ਼ਾਰ ਰੁਪਏ ਦਿੱਤੀ ਜਾਏਗੀ। ਨੈਕਸਟ ਇੱਕ ਗਰਲ ਦੀ ਲੋੜ ਹੈ ਜੀ ਫਰੰਟ ਕਾਊਂਟਰ 'ਤੇ ਖੜ੍ਹੇ ਹੋਣ ਦੇ ਲਈ ਮੋਬਾਇਲ ਸ਼ੋਪ ਦੇ ਵਿੱਚ। ਸੈਲਰੀ ਜਿਹੜੀ ਅੱਠ ਤੋਂ ਨੌ ਹਜ਼ਾਰ ਦੇ ਵਿੱਚ ਹੋਏਗੀ। ਟਾਈਮ ਸਵੇਰੇ ਨੌ ਤੋਂ ਛੇ ਵਜੇ ਤੱਕ।
ਨੈਕਸਟ ਹੈ ਜੀ, ਚਾਰ ਲੜਕਿਆਂ ਦੀ ਲੋੜ ਹੈ ਟਰੱਕਿੰਗ ਕੰਪਨੀ ਨੂੰ ਯੂ ਐਸ ਏ, ਕੈਨੇਡਾ ਦੇ ਵਿੱਚ। ਨਾਈਟ ਸ਼ਿਫਟ ਜੋਬ ਹੈ, ਮਤਲਬ ਯੂ ਐਸ ਏ ਕੈਨੇਡਾ ਦੀ ਕੰਪਨੀ ਹੈ। ਜੋਬ ਜਿਹੜੀ ਉਹ ਮੋਗਾ ਵਿੱਚ ਹੀ ਹੈ, ਨਾਈਟ ਸ਼ਿਫਟ ਜੋਬ ਹੈ। ਸਟੱਡੀ ਜਿਹੜੀ ਪਲੱਸ ਟੂ ਜਾਂ ਫਿਰ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਸੈਲਰੀ ਜਿਹੜੀ ਉਹ ਪੰਦਰਾਂ ਹਜ਼ਾਰ ਹੈ। ਲੋਕੇਸ਼ਨ ਮੋਗਾ ਅਤੇ ਜੋਬ ਦੀ ਟਾਈਮਿੰਗ ਹੈ ਰਾਤ ਨੂੰ ਨੌ ਵਜੇ ਤੋਂ ਲੈ ਕੇ ਸੁਬਾਹ ਪੰਜ ਵਜੇ ਤੱਕ। ਨੈਕਸਟ ਹੈ ਜੀ, ਰਿਸੈਪਸ਼ਨਿਸਟ ਲੜਕੀ ਦੀ ਜ਼ਰੂਰਤ ਹੈ। ਟਾਈਮ ਜਿਹੜਾ ਡਿਊਟੀ ਦਾ ਉਹ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਜਾਂ ਸੱਤ ਵਜੇ ਤੱਕ ਹੈ। ਸੈਲਰੀ ਜਿਹੜੀ ਉਹ ਵੀ ਛੇ ਜਾਂ ਸੱਤ ਹਜ਼ਾਰ ਦੇ ਵਿਚਕਾਰ ਹੈ ਅਤੇ ਜੋਬ ਦੀ ਲੋਕੇਸ਼ਨ ਮੋਗਾ ਹੈ। ਨੈਕਸਟ ਜਿਹੜੀ ਜੋਬ ਹੈ ਉਹ ਹੈ ਜੀ ਰਿਲੇਸ਼ਨਸ਼ਿਪ ਐਗਜ਼ੀਕਿਊਟਿਵ ਦੀ। ਇੰਗਲਿਸ਼ ਜਿਹੜੀ ਬਹੁਤ ਅੱਛੀ ਹੋਣੀ ਚਾਹੀਦੀ ਹੈ। ਟਾਈਮ ਜਿਹੜਾ ਜੋਬ ਦਾ ਸਵੇਰੇ ਅੱਠ ਵਜੇ ਤੋਂ ਸ਼ਾਮੀ ਪੰਜ ਵਜੇ ਤੱਕ ਅਤੇ ਸੈਲਰੀ ਜਿਹੜੀ ਤੀਹ ਤੋਂ ਚਾਲੀ ਹਜ਼ਾਰ ਰੁਪਏ ਦੇ ਵਿੱਚ ਹੋਏਗੀ। ਨੈਕਸਟ ਹੈ ਜੀ, ਇੱਕ ਫਾਰਮਾਸਿਸਟ ਫਾਰਮਾਸਿਸਟ ਬੋਏ ਦੀ ਲੋੜ ਹੈ। ਟਾਈਮਿੰਗ ਹੈ ਜਿਹੜੀ ਉਹ ਸਵੇਰੇ ਨੌ ਤੋਂ ਸ਼ਾਮੀ ਅੱਠ ਵਜੇ ਤੱਕ ਹੈ ਅਤੇ ਸੈਲਰੀ ਜਿਹੜੀ ਉਹ ਸੱਤ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਹੋਏਗੀ। ਮਤਲਬ ਨੈਗੋਸ਼ੀਏਬਲ ਹੈ, ਤੁਸੀਂ ਗੱਲ ਕਰ ਸਕਦੇ ਹੋ ਆਪਣੀ ਇੰਟਰਵਿਊ ਦੇ ਟਾਈਮ। ਲੋਕੇਸ਼ਨ ਜੋਬ ਦੀ ਮੋਗਾ ਹੀ ਹੈ। ਅਤੇ ਲਾਸਟ ਲਈ ਅਸੀਂ ਗੱਲ ਕਰਾਂਗੇ ਕਿ ਜੇਕਰ ਤੁਸੀਂ ਉਪਰੋਕਤ ਕਿਸੇ ਵੀ ਜੋਬ ਦੇ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਫਿਰ ਜੋਬ 'ਤੇ ਜੁਆਇਨ ਕਰਨਾ ਚਾਹੁੰਦੇ ਹੋ ਜਾਂ ਫਿਰ ਇਹਨਾਂ ਤੋਂ ਇਲਾਵਾ ਕਿਸੇ ਹੋਰ ਜੋਬ ਦੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜੀ। ਨੰਬਰ ਤੁਹਾਡੀ ਸਕਰੀਨ 'ਤੇ ਹੈ, ਅਠਾਨਵੇਂ ਜ਼ੀਰੋ ਚੌਂਤੀ ਬਿਆਲੀ ਛੇ ਸੌ ਨੌ। ਸੋ ਉਮੀਦ ਹੈ ਕਿ ਇਸ ਦੇ ਵਿੱਚੋਂ ਕੋਈ ਨਾ ਕੋਈ ਜੋਬ ਤੁਹਾਡੇ ਕੰਮ ਦੀ ਜ਼ਰੂਰ ਹੋਏਗੀ ਅਤੇ ਮੈਂ ਅੱਗੇ ਵੀ ਕੋਸ਼ਿਸ਼ ਕਰਦਾ ਰਹਾਂਗਾ ਕਿ ਤੁਹਾਡੇ ਲਈ ਹੋਰ ਜੋਬਸ ਦੀ ਜਿਹੜੀ ਇਨਫੋਰਮੇਸ਼ਨ ਉਹ ਲੈ ਕੇ ਆਵਾਂ। ਆਪਾਂ ਮਿਲਾਂਗੇ ਹੋਰ ਇਨਫੋਰਮੇਸ਼ਨਸ ਦੇ ਨਾਲ। Thanks for watching Daljeet's Education World.